ਵੀਰਾ ਜਿਹੜਾ ਪ੍ਰਸ਼ਾਦਾ ਲੈ ਕੇ ਜਾ ਰਿਹਾ ਨਾ, ਬਹੁਤ ਮਾੜੀ ਹਾਲਤ 'ਚ ਵੀਰ ਸਾਡੇ ਕੋਲ ਆਇਆ ਸੀ। ਇਹ ਵੀ ਪਿੱਛੇ ਬਾਈ ਵੀ। ਵੀਰੇ, ਕੀ ਨਾਂ ਤੇਰਾ? ਸੰਜੇ। ਤੇਰਾ ਕੀ ਨਾਮ ਪੁੱਤ? ਕੁਲਦੀਪ ਸਿੰਘ ਕਾਲਾ। ਤੇ ਵੀਰੇ, ਤੁਹਾਡਾ ਕੀ ਨਾਂ? ਹਰਚੰਦ ਸਿੰਘ। ਤੁਸੀਂ ਕਿੱਥੋਂ ਆਏ ਸੀ? ਮੈਂਗਲੀ ਤੋਂ। ਕਾਲੇ, ਤੂੰ ਕਿੱਥੋਂ ਆਇਆ ਸੀ?
ਬਰਨਾਲੇ ਤੋਂ।
ਬਰਨਾਲੇ ਤੋਂ। ਤੇ ਮੌੜ ਨਾਭੇ ਤੋਂ, ਹਨਾ?
ਨਾਭਾ ਤੋਂ। ਹਾਂਜੀ।
ਤੇ ਇਹ ਤਿੰਨੋਂ ਵੀਰਾਂ ਦੀਆਂ ਤੁਸੀਂ ਤਸਵੀਰਾਂ ਦੇਖੋ, ਉਸ ਟਾਈਮ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਨੇ। ਇਸ ਤਰ੍ਹਾਂ ਦੇ ਮੈਂਬਰ ਨੇ ਜਿਹੜੇ ਸਾਡੇ ਸੁਪਨਿਆਂ ਦੇ ਘਰ 'ਚ ਸੇਵਾ ਕਰਦੇ ਨੇ। ਇਹਨਾਂ ਨੂੰ ਅਸੀਂ ਕਹਿੰਦੇ ਨਹੀਂ, ਇਹ ਆਪ ਹੀ ਕਰਦੇ ਨੇ। ਇਹਨਾਂ ਨੂੰ ਅੰਦਰੋਂ ਹੀ ਪ੍ਰਮਾਤਮਾ ਨੇ ਇਹੋ ਜਿਹੀ ਸੁੱਝੀ ਸੋਝੀ ਬਖਸ਼ੀ ਆ, ਜਿਵੇਂ ਪ੍ਰਸ਼ਾਦਾ ਵਰਤਾਉਣਾ, ਪ੍ਰਸ਼ਾਦਾ ਬਣਾਉਣਾ, ਫਿਰ ਬਰਤਨ ਧੋਣੇ, ਫਿਰ ਮੰਜੇ ਬਿਸਤਰੇ ਲਾਉਣੇ, ਫਿਰ ਇੱਕ ਦੂਸਰੇ ਨੂੰ ਕਿਸੇ ਦੀਆਂ ਪੱਗਾਂ ਬੰਨਣੀਆਂ, ਤਿਆਰ ਕਰਨਾ, ਨਵਾਉਣਾ, ਨਹਾਉਣਾ, ਕੱਪੜੇ ਪਵਾਉਣੇ, ਬਰੱਸ਼ ਕਰਾਉਣੇ, ਚਾਹ ਦਾ ਲੰਗਰ ਵੰਡਣਾ, ਜਲ ਸਾਰਾ ਦਿਨ ਵਰਤਾਉਣਾ, ਐਸੀਆਂ ਡਿਊਟੀਆਂ ਪ੍ਰਮਾਤਮਾ ਨੇ ਲਾਈਆਂ ਹੋਈਆਂ। ਇਹ ਤਾਂ ਤਿੰਨ ਹੀ ਵੀਰ ਆ ਜਿਹੜੇ ਤੁਸੀਂ ਦੇਖ ਰਹੇ ਹੋ। ਸਾਡੇ ਪਰਿਵਾਰ 'ਚ ਅਸੀਂ ਅੱਠ ਸੌ ਮੈਂਬਰ ਆ। ਅੱਠ ਸੌ ਦੇ ਵਿੱਚੋਂ ਕਰੀਬ ਦੋ ਢਾਈ ਸੌ ਮੈਂਬਰ ਐਸੇ ਨੇ ਜਿਹੜੇ ਸਾਡੇ ਨਾਲ ਸੇਵਾ ਕਰਾਉਂਦੇ ਨੇ, ਸੇਵਾ ਨੂੰ ਆਪਣੇ ਹੱਥੀਂ ਕਰਦੇ ਨੇ। ਸਾਰੇ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਆ ਵੀ ਅਸੀਂ ਸੇਵਾ ਕਰਦੇ ਆ, ਇਹ ਅਸੀਂ ਨਹੀਂ ਕਰਦੇ। ਕਰਨ ਕਰਾਉਣ ਵਾਲਾ ਤਾਂ ਉਹੀ ਆ, ਉੱਪਰ ਵਾਲਾ ਹੀ।